ਦੇਖੋ, ਲੜਾਈ ਤਾਂ ਪਹਿਲੇ ਵੀ ਕਦੀ ਸਲੋ ਨਹੀਂ ਸੀ। ਗੱਲ ਇਦਾਂ ਹੈਗੀ ਆ, ਲੜਾਈ ਤਾਂ ਲੋਕਾਂ ਦੀ ਹੈ, ਲੜਾਈ ਮੇਰੇ ਪਰਿਵਾਰ ਦੀ ਹੈ। ਮੇਰੇ ਪਰਿਵਾਰ ਦੇ ਵਿੱਚ ਜੋ ਵੀ ਧੀਕੇ ਇਹਨਾਂ ਨੇ ਕੀਤੀਆਂ ਪਿਛਲੇ ਅੱਠ ਸਾਲ ਦੇ ਵਿੱਚ, ਹੁਣ ਜਵਾਬ ਦੇਣ ਦਾ ਮੌਕਾ ਆ ਗਿਆ। ਅਸੀਂ ਜਵਾਬ ਦੇਵਾਂਗੇ ਇਹਨਾਂ ਨੂੰ। ਮੇਰੇ ਪੋਸਟਰ ਪਾੜੇ ਜਾਂਦੇ ਨੇ, ਆਪਣੇ ਆਪ ਹੀ ਮੇਰੇ ਪੋਸਟਰ ਲਵਾ ਕੇ ਗਲਤ ਜਗ੍ਹਾ ਦੇ ਉੱਤੇ ਉਹਨਾਂ ਦਾ ਮੂੰਹ ਕਾਲਾ ਕੀਤਾ ਜਾਂਦਾ। ਇੰਨੀ ਛੋਟੀ ਸੋਚ ਵਾਲੀ ਹੁੰਦੀ ਹੈ ਸਿਆਸਤ। ਮੈਨੂੰ ਤਾਂ ਸ਼ਰਮ ਆਉਂਦੀ ਹੈ ਕਿ ਜਿਹੜੀ ਸਿਆਸਤ ਇਹ ਕਰ ਰਹੇ ਹੈਗੇ ਆ, ਇਹ ਸਿਆਸਤ ਨਹੀਂ ਹੈਗੀ, ਇਹ ਰਾਦਰ ਪਰਸਨਲ ਰੰਜਿਸ਼ ਕੱਢ ਰਹੇ ਆ। ਇਹ ਇਹਨਾਂ ਦਾ ਗੁੱਸਾ ਪਾਰਟੀ ਅੱਗੋਂ ਦੋਨੋਂ ਘਬਰਾ ਗਈਆਂ। ਜੋ ਪਰਿਵਾਰ ਦੇ ਵਿੱਚ ਇਕੱਠ ਦੇਖ ਰਹੇ ਆ ਇਹ, ਮੈਂ ਤਾਂ ਓਪਨਲੀ ਕੈਮਰੇ ਤੇ ਕਹਿਣਾ ਜੋ ਮੈਨੂੰ ਪਤਾ ਲੱਗਿਆ, ਇਹ ਤਾਂ ਪੈਸੇ ਦੇ ਦੇ ਇਕੱਠ ਕਰਦੇ ਫਿਰਦੇ ਆ। ਸਾਡੇ ਜਿਹੜੇ ਇਕੱਠ ਹੈਗੇ ਆ, ਉਹ ਜਨਤਾ ਦੇ, ਲੋਕਾਂ ਦੇ, ਰੈਜ਼ੀਡੈਂਟ ਦੇ, ਮੇਰੇ ਪਰਿਵਾਰ ਦੇ ਪਿਆਰ ਦੇ ਇਕੱਠ ਨੇ। ਸਾਡੇ ਭੈਣ ਜੀ ਨੇ, ਇਹਨਾਂ ਨੇ ਕਈ ਇਕੱਠ ਕਰਾਏ ਨੇ। ਕਦੀ ਇਹਨਾਂ ਨੂੰ ਪੁੱਛੋ ਕਿਸੇ ਨੇ ਕੋਈ ਰੁਪਈਆ ਮੇਰੇ ਕੋਲ ਮੰਗਿਆ ਹੋਵੇ? ਲੋਕੀ ਆਪਣੇ ਕੋਲੋਂ ਪੈਸੇ ਖਰਚ ਕੇ ਕਰ ਰਹੇ ਆ। ਮੈਂ ਰਿਣੀ ਆ ਸਾਰੇ ਸਾਰੇ ਲੁਧਿਆਣੇ ਵੈਸਟ ਦਾ, ਹਰ ਪਰਿਵਾਰ ਦਾ, ਹਰ ਮਾਂ ਦਾ, ਹਰ ਭੈਣ ਦਾ, ਹਰ ਧੀ ਦਾ, ਹਰ ਬਜ਼ੁਰਗ ਦਾ, ਹਰ ਭਰਾ ਦਾ, ਕਿਉਂਕਿ ਸਾਰਿਆਂ ਨੇ ਮਿਲ ਕੇ ਜਿੰਨਾ ਸਾਥ ਦਿੱਤਾ ਤੇ ਜਿੰਨਾ ਸਾਥ ਦੇ ਰਹੇ ਆ, ਉਹ ਮੈਂ ਦੇਣ ਨਹੀਂ ਦੇ ਸਕਦਾ।
ਘੁੰਮਣ ਸਾਹਿਬ, ਹੁਣ ਕਾਫੀ ਦਿਨ ਹੋ ਗਏ ਤੁਸੀਂ ਪੱਛਮੀ ਦੇ ਵਿੱਚ ਵਿਚਰ ਰਹੇ ਹੋ, ਕਿਸ ਤਰ੍ਹਾਂ ਦਾ ਲੋਕਾਂ ਦਾ ਜਿਹੜਾ ਹੈਗਾ ਤੁਹਾਨੂੰ ਸਹਿਯੋਗ ਮਿਲ ਰਿਹਾ ਹੈਗਾ? ਜਿਸ ਤਰ੍ਹਾਂ ਨਾਲ ਮੁਕਾਬਲਾ ਬੜਾ ਚੌਕੂਣਾ ਮੁਕਾਬਲਾ ਤੇ ਬੀਜੇਪੀ ਨੇ ਤਾਂ ਚਲੋ ਨਹੀਂ ਕੀਤਾ, ਉਹ ਆਮ ਆਦਮੀ ਪਾਰਟੀ, ਕਾਂਗਰਸ, ਤੇ ਇਹਦੇ ਬਾਰੇ ਕੀ ਸੋਚਦੇ ਹੋ?
ਵੇਖੋ, ਪਹਿਲੀ ਗੱਲ ਤਾਂ ਮੈਂ ਚੌਗੁਣਾ ਮੁਕਾਬਲਾ ਗਿਣਦਾ ਹੀ ਨਹੀਂ, ਕਿਉਂਕਿ ਇਹ ਲੋਕ ਆਪਣੇ ਵੋਟਰ ਗਿਣਦੇ ਆ, ਮੈਂ ਉਹਨੂੰ ਪਰਿਵਾਰ ਮੰਨਦਾ। ਪਰਿਵਾਰ ਦੇ ਵਿੱਚ ਵੋਟ ਜਾਂ ਉਹਦੀ ਕੀਮਤ ਨਹੀਂ ਪਾਈ ਜਾ ਸਕਦੀ, ਪਿਆਰ ਉਹਦੇ ਵਿੱਚ ਸਿਰਫ ਪਿਆਰ ਪਾਇਆ ਜਾ ਸਕਦਾ। ਸੋ ਜਿਹੜਾ ਪਿਆਰ ਮੈਨੂੰ ਮਿਲਦਾ ਪਿਆ, ਉੱਥੇ ਤਾਂ ਇਹੀ ਲੱਗਦਾ ਕਿ ਈਸ਼ਵਰ ਨੇ ਕਿਰਪਾ ਕੀਤੀ, ਵਾਹਿਗੁਰੂ ਨੇ ਕਿਰਪਾ ਕੀਤੀ ਤਾਂ ਸਵੀਪ ਕਰਕੇ ਦਿਖਾਵਾਂਗੇ ਅਸੀਂ।
ਰਿਜ਼ਲਟ ਦੋ ਹਜ਼ਾਰ ਬਾਈ ਤੋਂ ਪੱਕਾ ਰਿਜ਼ਲਟ ਆਉਣਗੇ ਇਸ ਵਾਰ, ਦੋ ਹਜ਼ਾਰ ਬਾਈ ਤੋਂ ਰਿਜ਼ਲਟ ਵੱਖਰੇ ਆਉਣਗੇ ਤੇ ਇੱਕ ਅਕਾਲੀ ਦਲ ਇੱਥੇ ਇਕਜੁੱਟ ਆ।
ਹਾਂਜੀ, ਪੂਰਾ ਇਕਜੁੱਟ ਹੈ। ਅੱਜ ਤੁਸੀਂ ਵੇਖ ਲਓ, ਸਾਰਾ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਇੱਕ ਇੱਕ ਲੀਡਰਸ਼ਿਪ ਇੱਥੇ ਹਾਜ਼ਰ ਸੀ। ਕਿਹਦਾ ਮੈਂ ਨਾਮ ਲਵਾਂ ਤਾਂ ਕਿਹਦਾ ਨਾਂ ਨਾਮ ਲਵਾਂ? ਬਾਦਲ ਸਾਹਿਬ ਦੀ ਅੱਜ ਜਾਣਾ ਸੀ ਉਹਨਾਂ ਨੇ, ਪਰ ਜਿਵੇਂ ਢੀਂਡਸਾ ਸਾਹਿਬ ਬਾਰੇ ਆਪਾਂ ਨੂੰ ਪਤਾ ਹੈਗਾ, ਸਾਡੇ ਇੱਕ ਬਹੁਤ ਹੀ ਸੀਨੀਅਰ ਦਰਵੇਸ਼ ਜਿਹੜੇ ਹੈਗੇ ਨੇ ਲੀਡਰ, ਉਹਨਾਂ ਦਾ ਸੰਸਾਰ 'ਚ ਨਹੀਂ ਰਹੇ, ਸੰਸਾਰਕ ਯਾਤਰਾ ਪੂਰੀ ਕਰਕੇ ਚੜ੍ਹਾਈ ਕਰ ਗਏ ਆ। ਤੇ ਇਸ ਕਰਕੇ ਥੋੜ੍ਹੇ ਜਿਹੇ ਉਹਨਾਂ ਦੇ ਜੋ ਜਿਹੜੇ ਹੈਗੇ ਬਾਦਲ ਸਾਹਿਬ ਦੇ ਥੋੜ੍ਹੇ ਅੰਮ੍ਰਿਤਸਰ ਸੀਗੇ ਤੇ ਨਾਲੇ ਉੱਧਰ ਸੀਗੇ, ਉਸ ਕਰਕੇ ਅੱਜ ਉਹ ਮਾਫੀ ਮੰਗੀ ਉਹਨਾਂ ਨੇ ਸਾਰਿਆਂ ਕੋਲੋਂ ਕਿ ਮੇਰੇ ਕੋਲ ਨਹੀਂ ਆ ਹੋਇਆ। ਪਰ ਉਹ ਹੁਣ ਆ ਕੇ ਆ ਕੱਲ੍ਹ ਸੰਸਕਾਰ ਹੈ, ਸੰਸਕਾਰ ਤੋਂ ਬਾਅਦ ਆ ਕੇ ਇੱਥੇ ਜਿਹੜਾ ਹੈਗਾ ਸਾਰੀ ਕਮਾਨ ਸਾਂਭਣਗੇ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਆਪਣੀ ਹਾਈ ਕਮਾਂਡ ਦਾ ਔਰ ਸਾਰੀ ਸੀਨੀਅਰ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੇਰੇ 'ਚ ਵਿਸ਼ਵਾਸ ਜਤਾਉਂਦੇ ਹੋਏ ਇਹ ਬੜੀ ਅਹਿਮ ਚੋਣ ਦੇ ਵਿੱਚ ਮੈਨੂੰ ਆਪਣਾ ਉਮੀਦਵਾਰ ਐਲਾਨਿਆ। ਤੇ ਅੱਜ ਜਦੋਂ ਕਾਗਜ਼ ਭਰਨ ਜਾ ਰਹੇ ਹਾਂ, ਇਸ ਚੋਣ ਮੁਹਿੰਮ ਨੂੰ ਸ਼ੁਰੂ ਕਰਨ ਲਈ ਆਏ, ਸਾਨੂੰ ਆਸ਼ੀਰਵਾਦ ਦੇਣ ਆਏ, ਸਪੋਰਟ ਕਰਨ ਆਏ ਮੇਰੇ ਇਸ ਪ੍ਰਦੇਸ਼ ਦੇ ਸਾਡੇ ਜਨਰਲ ਸੈਕਟਰੀ ਇੰਚਾਰਜ ਸਾਬਕਾ ਸੀਐਮ ਭੂਪੇਸ਼ ਬਘੇਲ ਜੀ ਦਾ ਧੰਨਵਾਦ ਕਰਦਾ। ਧੰਨਵਾਦ ਕਰਦਾ ਆਪਣੇ ਪ੍ਰਧਾਨ ਸਾਹਿਬ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ। ਧੰਨਵਾਦ ਕਰਦਾ ਸਾਬਕਾ ਸੀਐਮ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦਾ ਔਰ ਤਮਾਮ ਸਾਰੀ ਲੀਡਰਸ਼ਿਪ, ਰਵਿੰਦਰ ਅਲਵੀ ਜੀ ਦਾ। ਸਾਹਿਬ, ਇਹਨਾਂ ਦੇ ਬਗੈਰ ਤਾਂ ਮੈਂ ਕੁਝ ਵੀ ਨਹੀਂ। ਤਮਾਮ ਲੀਡਰਸ਼ਿਪ ਜਿਹੜੀ ਪਿਛਲੇ ਇੱਕ ਮਹੀਨੇ ਤੋਂ ਜਿਨ੍ਹਾਂ ਨੇ ਅਲੱਗ-ਅਲੱਗ ਵਾਰਡਾਂ ਦੇ ਵਿੱਚ ਆਪਣੇ ਕੰਮ ਸੰਭਾਲੇ ਹੋਏ ਹੈ ਔਰ ਕੰਪੇਨ ਕਰਦੇ ਜਾ ਰਹੇ ਹੈ। ਲੁਧਿਆਣੇ ਦੀ ਸਾਰੀ ਲੀਡਰਸ਼ਿਪ ਜਿਨ੍ਹਾਂ ਨੇ ਸਾਰੇ ਕਾਉਂਸਲਰ ਨਾਲ ਲਗਾ ਕੇ ਇਸ ਮੁਹਿੰਮ ਨੂੰ ਇੱਥੇ ਤੱਕ ਪਹੁੰਚਾਇਆ ਹੈ ਵੀ ਅੱਜ ਇਸ ਇਲੈਕਸ਼ਨ ਦੇ ਵਿੱਚ ਜਿੰਨੇ ਤਸ਼ੱਦਦ ਕਰ ਸਕਦੀ ਸੀ ਪਿਛਲੇ ਦੋ ਮਹੀਨੇ ਸਾਡੇ ਇਸ ਇਲਾਕੇ ਦੇ ਵਰਕਰਾਂ ਤੇ ਇਹ ਸਰਕਾਰ, ਉਹਦੇ ਬਾਵਜੂਦ ਵੀ ਅੱਜ ਸਾਰੀ ਕਾਂਗਰਸ ਇਕੱਠੀ ਹੈ। ਔਰ ਪ੍ਰਧਾਨ ਸਾਹਿਬ ਔਰ ਪ੍ਰਭਾਰੀ ਸਾਹਿਬ, ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਏਗੀ, ਅੱਜ ਇੱਕ ਬੰਦਾ ਕਾਂਗਰਸ ਦਾ ਇਹ ਤੋੜਨ 'ਚ ਕਾਮਯਾਬ ਨਹੀਂ ਹੋਏ। ਜਿੰਨੇ ਬਾਈ ਇਲੈਕਸ਼ਨ ਹੋਏ ਨਹੀਂ, ਰੋਜ਼ ਇਹ ਸਾਫੇ ਪਾਉਂਦੇ ਸੀਗੇ ਤੇ ਕਾਂਗਰਸ ਦੇ ਬੰਦੇ ਜੁਆਇਨ ਕਰਾਉਂਦੇ ਸੀ ਪ੍ਰੈਸ਼ਰ ਡਾਲ ਕੇ। ਅੱਜ ਸਾਰੇ ਧੱਕੇ ਸਹਿੰਦੇ ਹੋਏ ਇਹ ਇਕੱਠੇ ਹੈ ਔਰ ਅਗਲੀ ਲੜਾਈ ਜਿਹੜੀ ਬੜੀ ਫੈਸਲਾ ਕੁੰਨਾ, ਉਹਦੇ ਵਾਸਤੇ ਤਿਆਰ ਬੈਠੇ ਹੈ। ਤੁਸੀਂ ਮੌਕਾ ਦਿਓ, ਆਉਣ ਵਾਲੇ ਟਾਈਮ 'ਚ ਇਹਨਾਂ ਦੇ ਝਾੜੂ ਨਾ ਖਿੱਲਰਦੇ ਮੈਂ ਦਿਖਾ ਦਿਆਂ। ਰੋਜ਼ ਇੱਥੇ ਜੁਆਇਨਿੰਗਾਂ ਨਾ ਕਰਾਵਾਂ ਤਾਂ ਮੈਨੂੰ ਫੜ ਲਿਓ ਜੀ। ਮੇਰਾ ਸਿਰ ਝੁਕਦਾ ਹੈ ਸਾਰੀ ਲੀਡਰਸ਼ਿਪ ਪਿੱਛੇ। ਮੈਂ ਚਾਹੇ ਨਾਮ ਨਹੀਂ ਲੈ ਸਕਿਆ ਟਾਈਮ ਦੀ ਕਮੀ ਕਰਕੇ, ਪਰ ਤੁਸੀਂ ਸਾਰੇ ਜਿਹੜੇ ਆਏ ਹੋ ਮੈਨੂੰ ਇੱਥੇ ਸਪੋਰਟ ਕਰਨ, ਮੇਰਾ ਸਾਥ ਦੇਣ, ਤੁਹਾਡਾ ਇੱਕ ਇੱਕ ਕਦਮ ਮੇਰੇ ਸਿਰ ਮੱਥੇ ਤੇ। ਅੱਜ ਮੌਕਾ ਆ ਔਰ ਜ਼ਮੀਨ ਤਿਆਰ ਹੈ। ਤੁਸੀਂ ਫਸਲ ਬੋਜਣੀ ਬੀਜਣੀ ਹੈ ਤੇ ਉਹਦਾ ਫਲ ਅੱਜ ਤੋਂ ਵੀਹ ਦਿਨ ਬਾਅਦ ਅਸੀਂ ਕੱਟ ਲੈਣਾ। ਇਹੋ ਜੀ ਜ਼ਮੀਨ ਤਿਆਰ ਕਰਕੇ ਸਾਰੀ ਕਾਂਗਰਸ ਦੀ ਤੁਹਾਡੀ ਲੀਡਰਸ਼ਿਪ ਜਿਹੜੀ ਥੱਲੇ ਜਿਹੜੇ ਸਾਡੇ ਵਰਕਰ ਨੇ ਉਹਨਾਂ ਨੇ ਤਿਆਰ ਕਰ ਰੱਖੀ ਔਰ ਲੋਕ ਵੀ ਅੱਜ ਚਾਹੁੰਦੇ ਆ ਬਦਲਾਵ ਲਿਆਉਣਾ। ਮੈਂ ਜਿੱਥੇ ਤੁਹਾਡਾ ਧੰਨਵਾਦ ਕਰਦਾ, ਅੱਗੇ ਉਮੀਦ ਵੀ ਕਰਦਾ, ਮੇਰਾ ਖਿਆਲ ਆ ਸਾਰੀ ਪ੍ਰੈਸ ਦੇ ਸ਼ੱਕ ਸ਼ੁਬੇ ਖਤਮ ਹੋ ਗਏ ਹੋਣਗੇ। ਪ੍ਰਧਾਨ ਸਾਹਿਬ ਇੱਥੇ ਖੜੇ ਐ ਤੇ ਮੇਰੀ ਚੋਣ ਨੂੰ ਲੜਨ ਵਾਸਤੇ ਆਏ ਆ। ਮੇਰਾ ਖਿਆਲ ਕਿਸੇ ਨੂੰ ਕੋਈ ਸ਼ੱਕ ਹੋਣਾ ਨਹੀਂ ਚਾਹੀਦਾ। ਹੁਣ ਸਾਡੇ ਸਵਾਲ ਖਤਮ ਤੇ ਸਵਾਲ ਉਧਰ ਕਰ ਲਿਓ ਜੇ ਵੀ ਉਹਨਾਂ ਦੇ ਪ੍ਰਧਾਨ ਕਿਤੇ ਹੈਗੇ ਨੇ। ਚਾਹੇ ਆਮ ਆਦਮੀ ਦੇ ਪ੍ਰਧਾਨ ਨੂੰ ਅਮਰੀਕਾ ਤੋਂ ਲਿਆਣ ਤੇ ਚਾਹੇ ਬੀਜੇਪੀ ਦੇ ਪ੍ਰਧਾਨ ਨੂੰ ਸਵਿਟਜ਼ਰਲੈਂਡ ਤੋਂ ਲਿਆਣ, ਸਾਡਾ ਪ੍ਰਧਾਨ ਸਾਡੇ ਵਿੱਚ ਖੜਾ।
ਸਾਡੀ ਸਾਰੀ ਲੀਡਰਸ਼ਿਪ ਮੇਰੇ ਤੋਂ ਅੱਗੇ ਹੋ ਕੇ ਲੜਾਈ ਲੜ ਰਹੀ ਹੈ। ਮੈਂ ਤਾਂ ਦਰ ਦਰ ਤੁਰਿਆ ਫਿਰਦਾ, ਉਹ ਮੇਰੇ ਤੋਂ ਵੀ ਗਾਹਾਂ ਝੋਲੀ ਅੱਡ ਕੇ ਲੋਕਾਂ ਦੇ ਕੋਲੇ ਵੋਟ ਮੰਗਦੇ ਫਿਰਦੇ, ਲੋਕਾਂ ਨੂੰ ਅਹਿਸਾਸ ਕਰਾਉਂਦੇ ਫਿਰਦੇ ਵੀ ਅੱਜ ਇਸ ਇਲੈਕਸ਼ਨ ਦੇ ਵਿੱਚ ਜ਼ਰੂਰਤ ਹੈ ਕਿਸ ਤਰੀਕੇ ਬਦਲਾਅ ਲਿਆਉਣਾ ਹੈ, ਤੇ ਲੋਕ ਵੀ ਤਿਆਰ ਬੈਠੇ ਆ ਜਿਹੜੇ ਇਹਨਾਂ ਦੇ ਤਿੰਨ ਸਵਾ ਤਿੰਨ ਸਾਲ ਦੇ ਰਾਜ ਤੋਂ ਅੱਕੇ ਪਏ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਗਿਆਨੀ ਫਤਿਹ ਸਿੰਘ ਜੀ ਨੂੰ ਗੁਜ਼ਾਰਿਸ਼ ਕਰੂੰਗਾ ਵੀ ਅਰਦਾਸ ਕਰਕੇ ਸਾਡੀ ਮੁਹਿੰਮ ਦਾ ਆਗਾਜ਼ ਕਰਨ। ਬਹੁਤ ਬਹੁਤ ਧੰਨਵਾਦ।